ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਬਠਿੰਡਾ ਦੀ ਸਬਜ਼ੀ ਮੰਡੀ ਨੂੰ ਕੱਲ ਤਾਲੇ ਲਗਾਏ ਜਾਣੇ ਨੇ। ਇਸ ਨੂੰ ਲੈ ਕੇ ਸਾਬਕਾ ਐਮਸੀ ਵਿਜੇ ਕੁਮਾਰ ਦੇ ਵੱਲੋਂ ਅੱਜ ਫਿਰ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ। ਤਾਂ ਪਿਛਲੇ ਦਿਨੀ ਵੀ ਵਿਜੇ ਕੁਮਾਰ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਹੋ ਰਹੇ ਵਾਧੇ ਨੂੰ ਲੈ ਕੇ ਨਾਰਾਜ਼ਗੀ ਜਤਾਈ ਸੀ। ਸਰਕਾਰਾਂ ਨੂੰ ਸਬਜ਼ੀ ਮਾਫੀਆ ਤੇ ਨੱਥ ਪਾਉਣ ਦੀ ਵੀ ਅਪੀਲ ਕੀਤੀ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਸ਼ਾਇਦ ਗੌਰ ਨਹੀਂ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਹੁਣ ਚੌਂਕ ਦੇ ਵਿੱਚ ਜਿੰਦਰੇ ਤੇ ਸੰਗਲ ਰੱਖ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਕਿਹਾ ਕਿ ਕੱਲ ਸ਼ਾਮ ਨੂੰ ਪੰਜ ਵਜੇ ਸਬਜ਼ੀ ਮੰਡੀ ਨੂੰ ਤਾਲੇ ਲਗਾ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਸਬਜ਼ੀ ਮੰਡੀ ਦੇ ਵਿੱਚ ਲਗਾਤਾਰ ਕਿਸਾਨਾਂ ਤੇ ਲੋਕਾਂ ਦੀ ਲੁੱਟ ਹੋ ਰਹੀ ਹੈ। ਉਹਨਾਂ ਕਿਹਾ ਕਿ ਕਰੋਨਾ ਦੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਸਬਜ਼ੀ ਦੇ ਰੇਟ ਫਿਕਸ ਕੀਤੇ ਗਏ, ਹੁਣ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ ਹੈ। ਉਹਨਾਂ ਨੂੰ ਸਬਜ਼ੀ ਦੇ ਰੇਟਾਂ ਤੇ ਕੰਟਰੋਲ ਕਰਨਾ ਚਾਹੀਦਾ ਹੈ ਤਾਂ ਕਿ ਲੋਕਾਂ ਦੀ ਲੁੱਟ ਨਾ ਹੋਵੇ, ਕਿਉਂਕਿ ਰੇਹੜੀ ਵਾਲੇ ਆਪਣੀ ਮਨਮਰਜ਼ੀ ਦੇ ਨਾਲ ਰੇਟ ਤੇ ਸਬਜ਼ੀ ਵੇਚ ਰਹੇ ਨੇ। ਕਿਸਾਨਾਂ ਤੋਂ ਸਸਤੇ ਭਾਅ ਤੇ ਸਬਜ਼ੀ ਖਰੀਦੀ ਜਾਂਦੀ ਹੈ। ਉਹਨਾਂ ਕਿਹਾ ਕਿ ਜੇ ਪ੍ਰਸ਼ਾਸਨ ਇਸ ਗੱਲ ਵੱਲ ਧਿਆਨ ਨਹੀਂ ਦਿੰਦਾ ਤਾਂ ਕੱਲ ਸ਼ਾਮ ਨੂੰ ਲੋਕਾਂ ਦੇ ਇਕੱਠ ਦੇ ਵਿੱਚ ਸਬਜ਼ੀ ਮੰਡੀ ਨੂੰ ਤਾਲਾ ਲਗਾ ਦਿੱਤਾ ਜਾਵੇਗਾ।
ਜਿਹੜੇ ਸਬਜ਼ੀਆਂ ਦੇ ਰੇਟ ਹੈ, ਫਰੂਟ ਦੇ ਰੇਟ ਹੈ, ਉਹਦੇ ਖਿਲਾਫ ਮੈਂ ਇੱਕ ਮਹੀਨੇ ਤੋਂ ਲੜ ਰਿਹਾ। ਉਹਦੇ ਇੱਕ ਮਹੀਨੇ ਤੋਂ ਲੜ ਰਿਹਾ ਮੈਂ, ਇੱਕ ਮਹੀਨੇ ਤੋਂ ਲੜ ਰਿਹਾ ਮੈਂ। ਉਹ ਮੈਂ ਜਿਹੜੇ ਤਾਂ ਕਿਸਾਨ ਵੀਰ ਹੈ, ਉਹਨਾਂ ਨੂੰ ਤਾਂ ਉਹਨਾਂ ਦਾ ਰੇਟ ਨਹੀਂ ਮਿਲਦਾ ਯਾਰ, ਠੀਕ ਹੈ ਨਾ? ਸਾਨੂੰ ਲੁੱਟਿਆ ਜਾ ਰਿਹਾ। ਜਿਹੜੀ ਮੂਲੀ ਉੱਥੇ ਪਰਸੋਂ ਤਿੰਨ ਰੁਪਏ ਸੀ, ਮੈਂ ਬਾਜ਼ਾਰ ਚ ਆ ਕੇ ਪਤਾ ਕੀਤੀ ਚਾਲੀ ਰੁਪਏ ਕਿਲੋ। ਮਟਰ ਅੱਜ ਦੋ ਸੌ ਰੁਪਏ ਕਿਲੋ ਯਾਰ। ਤੁਹਾਡੀ ਮਰਜ਼ੀ ਹੈ, ਜਿਹੜਾ ਸੀਜ਼ਨ ਆ ਜਾਏ, ਜਿਹੜੇ ਤਿਉਹਾਰ ਆ ਜਾਣ, ਉਹਨੂੰ ਸਟੋਰ ਕਰ ਲਓ, ਉਦੋਂ ਰੇਟ ਵਧਾ ਦਿਓ। ਜਿਹੜੇ ਕੇਲੇ ਆ ਫਰੂਟ ਵਾਲੇ, ਉਹ ਕਿਲੋਆਂ ਦੇ ਹਿਸਾਬ ਨਾਲ ਵੇਚੀ ਜਾਂਦੇ ਦਰਜਨਾਂ। ਜਿਹੜੇ ਸੱਠ ਰੁਪਏ ਦੀ ਦਰਜਨ ਆਂਦੀ ਸੀ, ਹੁਣ ਇੱਕ ਸੌ ਵੀਹ ਰੁਪਏ ਦੀ ਦਰਜਨ ਆਂਦੀ ਹੈ, ਕਿਲੋਆਂ ਦੇ ਹਿਸਾਬ ਨਾਲ ਦੇਣ ਲੱਗ ਗਏ। ਕੋਈ ਇਹਨਾਂ ਦਾ ਵਾਲੀ ਵਾਰਸ ਨਹੀਂ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ। ਪੰਜ ਸੱਤ ਬੰਦੇ ਬਹਿ ਕੇ ਸਾਰੇ ਸਮਾਨ ਤੇ ਸਬਜ਼ੀ ਮਾਫੀਆ, ਫਰੂਟ ਮਾਫੀਆ ਇਕੱਠਾ ਹੋਇਆ, ਉੱਥੇ ਇਕੱਠਾ ਕਰਕੇ ਤੇ ਵੇਚ ਦਿੰਦੇ ਆ। ਅੱਗੇ ਆ ਕੇ ਜਿਹੜੇ ਰੇਹੜੀਆਂ ਲਾਉਂਦੇ ਆ, ਫੜੀਆਂ ਲਾਉਂਦੇ ਆ, ਉਹਨਾਂ ਦੇ ਰੇਟ ਹੀ ਪਿਓ ਦੇ ਆ। ਪਤਾ ਨਹੀਂ ਕਿਹੜੇ ਸਾਲੇ ਖੇਤ ਕਿੰਨਾ ਕੁ ਪੈਸਾ ਕੀ ਚਾਹੀਦਾ। ਜਾਇਜ਼ ਲੈ ਲਓ ਯਾਰ, ਜੇ ਉੱਥੋਂ ਵੀਹ ਰੁਪਏ ਲਿਆਏ ਹੋ, ਇੱਥੇ ਆ ਕੇ ਤੀਹ ਲੈ ਲਓ।
ਪਰ ਇਹ ਇਹ ਜਿਹੜੇ ਵਿਜੇ ਜੀ ਤੁਸੀਂ ਸੰਗਲਾਂ ਚੱਕੀਆਂ ਨੇ, ਤਾਲੇ ਚੱਕੇ ਨੇ, ਇਹਦਾ ਕੀ ਮਕਸਦ ਹੈ?
ਇਹ ਤਾਂ ਕੱਲ ਪੰਜ ਵਜੇ ਜੰਦਰੇ ਲਾਣੇ ਆ ਸਬਜ਼ੀ ਮੰਡੀ ਤੇ ਫਰੂਟ ਮੰਡੀ ਨੂੰ। ਚਾਰ ਸਾਢੇ ਚਾਰ ਵਜੇ ਪਰਸਨਾ ਨਗਰ ਚੌਂਕ 'ਚ ਇਕੱਠੇ ਹੋਵਾਂਗੇ, ਇੱਥੋਂ ਇਕੱਠੇ ਹੋ ਕੇ ਉੱਥੇ ਜਾਵਾਂਗੇ। ਤੇ ਸਾਰੇ ਮੀਡੀਆ ਨੂੰ ਬੇਨਤੀ ਹੈ ਕੱਲ ਪਹੁੰਚੋ, ਸਾਰੇ ਬਠਿੰਡਾ ਸ਼ਹਿਰ ਨੂੰ ਬੇਨਤੀ ਹੈ ਕਿ ਆਓ ਲੜੀਏ, ਕਿਸਾਨਾਂ ਦਾ ਹੱਕ ਕਿਸਾਨਾਂ ਨੂੰ ਦਵਾਈਏ, ਆਪਾਂ ਆਪਣੇ ਆਪ ਨੂੰ ਲੁੱਟ ਤੋਂ ਬਚਾਈਏ।
ਤੇ ਇਹਦੇ ਲਈ ਤਾਂ ਪ੍ਰਸ਼ਾਸਨ ਨੂੰ ਤੁਸੀਂ ਆਵਾਜ਼ ਚੁੱਕੀ ਹੋਣੀ ਹੈ, ਕਿਉਂਕਿ ਇਸ ਤਰੀਕੇ ਨਾਲ ਦੇਖੋ ਜੀ,
ਪ੍ਰਸ਼ਾਸਨ ਅੱਜ ਕੱਲ ਸਾਰਾ ਮੀਡੀਆ ਹੀ ਹੈ ਜੀ, ਪ੍ਰਸ਼ਾਸਨ ਦੇ ਕੋਲੇ ਹਰ ਚੀਜ਼ ਮੀਡੀਆ ਹੀ ਹੈ। ਮੀਡੀਆ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ ਹਰ ਅਫਸਰ, ਰੋਜ਼ ਦੇਖਦੇ ਆ ਕਿ ਇੱਕ ਮਿੰਟ ਦੀ ਖਬਰ ਸੀਆਈਡੀ ਹੈਗੀ, ਉਹਨਾਂ ਨੂੰ ਪਤਾ ਵੀ ਕੀ ਚੱਲੀ ਜਾਂਦਾ ਯਾਰ।
ਫਿਰ ਇਸ ਤਰੀਕੇ ਨਾਲ ਤੁਹਾਡੇ ਤੇ ਮੁਕੱਦਮਾ ਦਰਜ ਹੋ ਸਕਦਾ ਹੈ।
ਉਹ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਮੈਂ ਕਿਹੜਾ ਕੋਈ ਗਲਤ ਕੰਮ ਕਰੀ ਜਾਂਦਾ? ਮੈਂ ਕੋਈ ਦੋ ਨੰਬਰ ਦਾ ਕੰਮ ਤਾਂ ਕਰਦਾ ਨਹੀਂ ਪਿਆ ਕੋਈ। ਮੈਂ ਚਿੱਟਾ ਵੇਚੀ ਜਾਂਦਾ, ਕੋਈ ਫੀਮ ਵੇਚੀ ਜਾਂਦਾ, ਕੋਈ ਭੁੱਕੀ ਵੇਚੀ ਜਾਂਦਾ। ਮੈਂ ਤਾਂ ਸਬਜ਼ੀਆਂ ਦੇ ਰੇਟ ਤੇ ਹੀ ਲੜ ਰਿਹਾ, ਮੇਰੇ ਸ਼ਹਿਰ ਨੂੰ ਲੁੱਟਣ ਤੋਂ ਬਚਾਉਣ ਲਈ, ਪੰਜਾਬ ਨੂੰ ਲੁੱਟਣ ਤੋਂ ਬਚਾਉਣ ਲਈ। ਕਿਸਾਨਾਂ ਨੂੰ ਲੁੱਟਿਆ ਜਾ ਰਿਹਾ, ਉਹਨਾਂ ਨੂੰ ਬਚਾਉਣ ਲਈ, ਉਹਨਾਂ ਨੂੰ ਉਹਨਾਂ ਦਾ ਰੇਟ ਜਾਇਜ਼ ਮਿਲੇ, ਸਾਨੂੰ ਰੇਟ ਜਾਇਜ਼ ਲੱਗੇ। ਜਿਹੜੇ ਵਿਚਾਲੇ ਬੈਠੇ ਉਹ ਆਪਦਾ ਰੋਟੀ ਖਾਣ ਰੱਜ ਕੇ, ਵੀਹ ਰੁਪਏ ਲੈਂਦੇ ਆ, ਇੱਥੇ ਆ ਕੇ ਚਾਲੀ ਰੁਪਏ ਦੇ ਦੇਣ, ਪੰਜਾਹ ਰੁਪਏ ਦੇ ਦੇਣ ਯਾਰ, ਸੌ ਰੁਪਏ ਤਾਂ ਨਾ ਦੇਣ। ਦੋ ਸੌ ਰੁਪਏ ਅੱਜ ਮਟਰ ਹੈ, ਚਾਰ ਸੌ ਰੁਪਏ ਧਨੀਆ ਵਿਕ ਗਿਆ ਬਠਿੰਡੇ ਸ਼ਹਿਰ 'ਚ।
ਅਦਰਕ ਉੱਥੇ ਤੇਜ਼ਾਬ ਨਾਲ ਧੋਈ ਜਾਂਦੇ, ਕੇਲਿਆਂ ਦੇ ਮਸਾਲੇ ਲਾ ਕੇ ਸਾਨੂੰ ਕੈਂਸਰ ਪਰੋਸੀ ਜਾਂਦੇ ਯਾਰ, ਕੋਈ ਬੋਲਦਾ ਹੀ ਨਹੀਂਗਾ। ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਨਹੀਂ ਬੋਲ ਰਿਹਾ, ਕੋਈ ਮਾਰਕੀਟ ਕਮੇਟੀ ਦਾ ਸੈਕਟਰੀ ਨਹੀਂ ਬੋਲ ਰਿਹਾ। ਕਮਾਲ ਹੋ ਗਈ, ਪ੍ਰਸ਼ਾਸਨ ਨੂੰ ਪਤਾ ਨਹੀਂ ਵੀ ਕੀ ਹੋਈ ਜਾਂਦਾ ਸ਼ਹਿਰ ਦੇ ਅੰਦਰ। ਜੇ ਸਰੇਆਮ ਚੁਰਾਹਿਆਂ ਤੇ ਤੁਹਾਡੇ ਮੀਡੀਆ ਦੇ ਥਰੂ ਗੱਲ ਪਹੁੰਚ ਰਹੀ ਹੈ, ਫਿਰ ਪ੍ਰਸ਼ਾਸਨ ਨੂੰ ਕੋਈ ਲਿਖ ਕੇ ਦੇਣਾ ਪਊਗਾ ਭਈ ਆਹ ਮੇਰੀ ਸਮੱਸਿਆ ਹੈ। ਮੇਰੀ ਨਹੀਂ ਇਹ ਸਮੱਸਿਆ, ਇਹ ਸਮੱਸਿਆ ਉਹਨਾਂ ਦੀ ਵੀ ਹੈ। ਇਹ ਡੀਸੀ ਸਾਹਿਬ, ਐਸਐਸਪੀ, ਸਾਰੇ ਪ- ਜਿੰਨੇ ਅਫਸਰ ਆ ਉਹਨਾਂ ਦੀ ਵੀ ਹੈ ਯਾਰ, ਉਹ ਵੀ ਤਾਂ ਸਬਜ਼ੀਆਂ ਖਰੀਦਦੇ ਆ ਨਾ।